Harff Punjabi channel ਨਾਲ ਜੁੜੇ ਸਮੂਹ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਪਿਆਰੇ ਦਰਸ਼ਕੋ, ਅਸੀਂ ਸਭ ਜਾਣਦੇ ਹਾਂ ਕਿ ਅੱਠ ਮਾਰਚ ਦਾ ਦਿਨ ਔਰਤਾਂ ਨੂੰ ਸਮਰਪਿਤ ਦਿਨ ਹੈ। ਉਹ ਦਿਨ ਜਦੋਂ ਔਰਤਾਂ ਨੇ ਆਪਣੀਆਂ ਪ੍ਰਾਪਤੀਆਂ ਤੇ ਝਾਤ ਪਾਉਣੀ ਹੈ ਤੇ ਔਰਤਾਂ ਨੇ ਆਪਣੇ ਅੱਗੇ ਵਧਣ ਵਾਸਤੇ ਕੁਝ ਪ੍ਰੇਰਨਾਵਾਂ, ਕੁਝ ਆਪਣੇ ਸੁਪਨੇ ਤੇ ਆਪਣੀਆਂ ਕੁਝ ਸੱਧਰਾਂ ਜਿਹੜੀਆਂ ਨੇ ਉਹ ਪੂਰੀਆਂ ਕਰਨੀਆਂ ਨੇ। ਤੇ ਅਸੀਂ ਸੁਣਦੇ ਆ ਰਹੇ ਹਾਂ, ਦੇਖਦੇ ਆ ਰਹੇ ਹਾਂ ਕਿ ਇਹ ਦਿਨ ਯੂਨੈਸਕੋ ਨੇ ਜਦੋਂ ਤੋਂ ਨਿਸ਼ਚਿਤ ਕੀਤਾ ਸੀ, ਜਿਹੜਾ ਇਹਦਾ ਇਹਦੀ ਮੈਂ ਇੱਕ ਵੱਖਰੀ ਵੀਡੀਓ ਪਾਵਾਂਗੀ ਕਿ ਇਸ ਦਿਨ ਦਾ ਮਹੱਤਵ ਕੀ ਹੈ। ਅਸੀਂ ਸਿਰਫ ਇੱਥੇ ਇੱਕ ਹੋਰ ਕਵੀ ਦਰਬਾਰ ਦੇ ਨਾਲ ਜੁੜੇ ਹਾਂ ਤੇ ਇਸ ਦਿਨ ਦੇ ਇਤਿਹਾਸਕ ਪੱਖਾਂ ਬਾਰੇ ਫਿਰ ਗੱਲ ਕਰਾਂਗੇ। ਤਾਂ ਇਸ ਦੇ ਵਿੱਚ ਮੈਂ ਸਿਰਫ ਇੰਨਾ ਕਹਿ ਰਹੀ ਕਿ ਔਰਤਾਂ ਨੂੰ ਸਮਰਪਿਤ ਇਹ ਦਿਨ ਪੂਰੇ ਸੰਸਾਰ ਦੇ ਵਿੱਚ ਮਨਾਇਆ ਜਾਂਦਾ ਔਰ ਖਾਸ ਕਰਕੇ ਭਾਰਤੀਆਂ ਦੇ ਅੰਦਰ ਇਹਦਾ ਅੱਜ ਕੱਲ੍ਹ ਜ਼ਿਆਦਾ ਉਤਸ਼ਾਹ ਕਿਉਂ ਹੈ? ਕਿਉਂਕਿ ਨਾਰੀ ਸਿੱਖਿਆ, ਨਾਰੀ ਸ਼ਕਤੀ ਤੇ ਨਾਰੀ ਦੇ ਅੱਗੇ ਜੋ ਮਸਲੇ ਨੇ ਉਹਨਾਂ ਤੇ ਚਿੰਤਨ ਬੜੀ ਗੰਭੀਰਤਾ ਨਾਲ ਹੋ ਰਿਹਾ ਹੈ। ਤੇ ਸਾਡੀਆਂ ਨੌਜਵਾਨ ਸ਼ਾਇਰਾ ਇਸ ਵਿੱਚ ਬਹੁਤ ਅੱਗੇ ਨੇ ਇਸ ਦਾ ਚਿੰਤਨ ਕਰਨ ਦੇ ਵਿੱਚ। ਬੇਸ਼ੱਕ ਉਹ ਆਪਣੀ ਕਵਿਤਾ ਲਿਖਣ ਜਾਂ ਕਿਸੇ ਕਵੀ ਦੀ ਕਵਿਤਾ ਬੋਲਣ, ਉਹਨਾਂ ਦੀ ਇੱਕ ਇੱਛਾ ਜ਼ਰੂਰ ਹੁੰਦੀ ਹੈ ਕਿ ਉਸ ਕਵਿਤਾ ਦੇ ਵਿੱਚ ਨਾਰੀ ਸਰੋਕਾਰਾਂ ਦੀ ਗੱਲ ਹੋਵੇ। ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਨਾਰੀ ਨੂੰ ਸਮਰਪਿਤ ਸਾਡਾ ਇਹ ਕਵੀ ਦਰਬਾਰ ਹੈ। ਤੇ ਇਸ ਕਵੀ ਦਰਬਾਰ ਦੇ ਵਿੱਚ ਅਸੀਂ ਜਿਹੜੀਆਂ ਸਾਡੇ ਨਾਲ ਨੌਜਵਾਨ ਸ਼ਾਇਰਾ ਜੁੜੀਆਂ ਨੇ, ਹਾਲੇ ਬੇਸ਼ੱਕ ਇਹਨਾਂ ਨੇ ਕੁਝ ਕਦਮ ਹੀ ਪੁੱਟੇ ਨੇ, ਪਰ ਮੈਨੂੰ ਉਮੀਦ ਹੈ ਕਿ ਬਹੁਤ ਅੱਗੇ ਤੱਕ ਇਹਨਾਂ ਦੀ ਸੋਚ ਜਾਏਗੀ। ਤੇ ਦੂਸਰਿਆਂ ਦੀ ਕਵਿਤਾ ਵੀ ਜਦੋਂ ਅਸੀਂ ਬੋਲਦੇ ਹਾਂ ਤਾਂ ਉਹਦੇ ਵਿੱਚੋਂ ਵੀ ਸਾਡਾ ਆਪਾ ਜਿਹੜਾ ਹੈ ਉਹ ਜ਼ਰੂਰ ਝਲਕਦਾ ਹੈ ਕਿ ਅਸੀਂ ਕੀ ਸੋਚਦੇ ਹਾਂ। ਤੇ ਅੱਜ ਦੀ ਇਸ ਲੜੀ ਦੇ ਵਿੱਚ ਸਾਡੇ ਨਾਲ ਜਿਹੜੀਆਂ ਸ਼ਾਇਰਾ ਸਾਡੇ ਨਾਲ ਜੁੜੀਆਂ ਨੇ, ਉਹਨਾਂ ਨਾਲ ਮੈਂ ਤੁਹਾਡਾ ਤਾਰੁਫ਼ ਕਰਵਾ ਦੇਵਾਂ। ਸਭ ਤੋਂ ਪਹਿਲਾਂ ਗਗਨਦੀਪ, ਜਿਹੜੀ ਕਿ ਇੱਕ ਵਿਦਿਆਰਥਣ ਹੈ ਤੇ ਪਹਿਲਾਂ ਵੀ ਮੈਂ ਇੱਕ ਵੀਡੀਓ ਦੇ ਜ਼ਰੀਏ ਨਾਲ ਗੱਲਬਾਤ ਕਰਕੇ ਆਪਣੇ ਦਰਸ਼ਕਾਂ ਤੱਕ ਪਹੁੰਚਾਈ ਸੀ, ਜੋ ਬਹੁਤ ਪਸੰਦ ਕੀਤੀ ਗਈ। ਦੂਸਰੀ ਸਾਡੇ ਨਾਲ ਜਿਹੜੀ ਸ਼ਾਇਰਾ ਹੈ, ਖੁਦ ਵੀ ਲਿਖਦੀ ਹੈ, ਅੰਗਰੇਜ਼ੀ ਦੇ ਵਿੱਚ ਬਹੁਤ ਅੱਛਾ ਲਿਖਦੀ ਹੈ, ਹਿੰਦੀ 'ਚ, ਪੰਜਾਬੀ ਦੇ ਵਿੱਚ, ਤੇ ਦੂਸਰੀਆਂ ਸ਼ਾਇਰਾ ਨੂੰ ਵੀ ਬਹੁਤ ਸ਼ਿੱਦਤ ਨਾਲ ਬੋਲਦੀ ਹੈ। ਉਹ ਹੈ ਜਾਹਨਵੀ, ਜਿਹੜੀ ਕਿ ਪੰਜਾਬੀ ਦੇ ਇੰਗਲਿਸ਼ ਨਾਲ, ਪੰਜਾਬੀ ਨਾਲ, ਹਿੰਦੀ ਨਾਲ, ਤਿੰਨੋਂ ਭਾਸ਼ਾਵਾਂ ਨਾਲ ਬਹੁਤ ਅੱਛਾ ਜਿਸ ਦਾ ਸੰਪਰਕ ਹੈ ਤੇ ਸੰਬੰਧ ਹੈ। ਤੀਸਰੀ ਸਾਡੀ ਨੌਜਵਾਨ ਸ਼ਾਇਰਾ ਜਾਹਨਵੀ ਰੂਹਾਨੀ ਰੂਹਾਨੀ ਹੈ। ਰੂਹਾਨੀ ਦਾ ਵਿਸ਼ਾ ਬੇਸ਼ੱਕ ਪੰਜਾਬੀ ਨਾਲ ਸਿੱਧੇ ਤੌਰ ਤੇ ਨਹੀਂ ਵਾਬਸਤਾ, ਲੇਕਿਨ ਇਹਨਾਂ ਨੂੰ ਪੰਜਾਬੀ ਲਿਟਰੇਚਰ ਦੀ ਪੂਰੀ ਸਮਝ ਹੈ। ਹਿੰਦੀ ਤੇ ਅੰਗਰੇਜ਼ੀ ਨਾਲ ਇਹ ਵਧੇਰੇ ਆਪਣਾ ਨਾਤਾ ਇਹਨਾਂ ਦਾ ਹੈ ਪੜ੍ਹਨ ਲਿਖਣ ਦਾ। ਤਾਂ ਮੈਂ ਕਿਉਂਕਿ ਹਰਫ ਪੰਜਾਬੀ ਸਾਰਿਆਂ ਦਾ ਸਾਂਝਾ ਹੈ, ਅਸੀਂ ਭਾਸ਼ਾ ਕੋਈ ਵੀ ਬੋਲੀਏ ਤੇ ਸਾਡਾ ਇੱਕ ਜਜ਼ਬਾ ਜਿਹੜਾ ਹੈ ਉਹ ਜ਼ਿਆਦਾ ਮਹੱਤਵਪੂਰਨ ਹੈ। ਤੇ ਆਓ ਅੱਜ ਫਿਰ ਅਸੀਂ ਇਹਨਾਂ ਨੌਜਵਾਨ ਸ਼ਾਇਰਾ ਦਾ ਸਾਰੀਆਂ ਦਾ ਅਸੀਂ ਸਵਾਗਤ ਕਰਦਿਆਂ ਹੋਇਆਂ ਸ਼ੁਰੂਆਤ ਕਰਦੇ ਹਾਂ। ਤੇ ਮੈਂ ਮੁਖਾਤਬ ਹੁੰਦੀ ਹਾਂ ਸਭ ਤੋਂ ਪਹਿਲਾਂ ਗਗਨਦੀਪ ਨੂੰ ਕਿ ਗਗਨਦੀਪ ਕੋਈ ਕਵਿਤਾ ਸੁਣਾਏ ਜਿਹੜੀ ਕਿ ਨਾਰੀ ਦੇ ਸਰੋਕਾਰਾਂ ਨਾਲ ਜੁੜੀ ਹੋਵੇ। ਆਓ ਗਗਨਦੀਪ, ਤੁਸੀਂ ਮੁਖਾਤਬ ਹੋਵੋ, ਬੋਲੋ।
ਅੱਜ ਮੈਂ ਜਿਹੜੀ ਕਵਿਤਾ ਆਪ ਸਭ ਦੇ ਸਾਹਮਣੇ ਸਾਂਝੀ ਕਰਨ ਜਾ ਰਹੀ ਹਾਂ, ਉਹ ਰਾਣੀ ਤੱਤ ਕਿਤਾਬ ਵਿੱਚੋਂ ਹੈ, ਕੁੜੀਆਂ ਕੇਸ ਵਾਹੁੰਦੀਆਂ ਨੇ। ਆਹ ਮੇਰੀ ਮਨਪਸੰਦ ਕਵਿਤਾਵਾਂ ਵਿੱਚੋਂ ਇੱਕ ਕਵਿਤਾ ਹੈ।
ਬਹੁਤ ਅੱਛੇ।
ਇਸ ਕਵਿਤਾ ਦਾ ਗੀਤ ਵੀ ਬਣਿਆ ਹੈ, ਬਟ ਆਹ ਜਿਹੜੀ ਪਹਿਲੋਂ ਰਿਲੀਜ਼ ਕੀਤੀ ਗਈ ਸੀ, ਪੋਇਟਰੀ ਦੇ ਤੌਰ ਤੇ ਕੀਤੀ ਗਈ ਸੀ, ਤੇ ਉਮੀਦ ਕਰਦੀ ਹਾਂ ਆਪ ਸਭ ਨੂੰ ਮੇਰੀ ਕਵਿਤਾ ਪਸੰਦ ਆਏਗੀ। ਗੁਰਾਂ ਦਾ ਦਰਸ ਵਡੇਰਾ ਏ, ਗੁਰਾਂ ਤੋਂ ਕਾਹਦਾ ਪਰਦਾ ਏ, ਕੁੜੀਆਂ ਕੇਸ ਵਾਹੁੰਦੀਆਂ ਨੇ ਤੇ ਸੂਰਜ ਧੁੱਪਾਂ ਕਰਦਾ ਏ।
ਬਹੁਤ ਖੂਬ।
ਇਹ ਕਿੰਨੀਆਂ ਸੋਹਣੀਆਂ ਕੰਘੀਆਂ ਨੇ, ਲੱਗਦਾ ਏ ਗੁਰਾਂ ਤੋਂ ਮੰਗੀਆਂ ਨੇ, ਇਹਨਾਂ ਦਾ ਦਾਜ ਵੀ ਕਤਨਾ ਏ, ਅਜੇ ਤਾਂ ਕੋਠਾ ਛੱਤਣਾ ਏ। ਇਹ ਦਿਨ ਦਮੜੇ ਚੱਬਦੀ ਏ, ਇਹ ਦੁਨੀਆ ਦਮੜੇ ਚੱਬਦੀ ਏ ਤੇ ਪੈਸਾ ਘੋਲ ਕੇ ਪੀਂਦੀ ਏ, ਨੀ ਤੁਹਾਡੇ ਕਾਜ ਰਚਾਉਣੇ ਨੇ ਤੇ ਚੋਖੀ ਰਕਮ ਲੋੜੀਂਦੀ ਏ। ਇਹ ਫੱਗਣ ਦੇ ਗਲ ਪੱਤਿਆਂ ਦੇ ਹਾਰ ਹਮੀਲਾਂ ਵਰਗੀਆਂ ਨੇ, ਜਾਂ ਆਲੀਆਂ ਭੋਲੀਆਂ ਉਮਰਾਂ ਦੇ ਵਿਸਰੇ ਖੇਲਾਂ ਵਰਗੀਆਂ ਨੇ। ਇਹ ਧੂੜਾਂ ਬਾਵਰੀਆਂ ਹੋਈਆਂ, ਕਿੱਥੇ ਕੁ ਜਾ ਕੇ ਬਹਿਣਾ ਏ, ਸੰਦੂਰੀ ਟਿੱਬਿਆਂ ਦਾ ਝਾਕਾ ਹਵਾ ਵਿੱਚ ਤੁਰਦਾ ਰਹਿਣਾ ਏ। ਇਹ ਕੁੜੀਆਂ ਕੰਸਾਂ ਪੂਰੀਆਂ ਤੇ ਸੁੱਚੇ ਸੋਝ ਦਾ ਚਸ਼ਮਾ ਏ, ਇਹਨਾਂ ਨੂੰ ਜੰਮਿਆ ਮਾਪਿਆਂ ਨੇ, ਇਹਨਾਂ ਨੂੰ ਮਾਰਿਆ ਰਸਮਾਂ ਨੇ। ਕਿ ਦਿਲ ਵਿੱਚ ਹੌਲ ਜਿਹਾ ਪੈਂਦਾ ਏ, ਕਿ ਬਾਪੂ ਚੁੱਪ ਚੁੱਪ ਰਹਿੰਦਾ ਏ, ਭਰੇ ਪਰਿਵਾਰ ਚ ਵਸਦੇ ਨੂੰ, ਕੁੜੇ ਕੀ ਹੋ ਗਿਆ ਹੱਸਦੇ ਨੂੰ। ਕਿ ਮਹਿੰਦੀ ਚੜ੍ਹ ਜਾਏ ਗੂੜ੍ਹੀ, ਕਿ ਮਹਿੰਦੀ ਚੜ੍ਹ ਜਾਏ ਗੂੜ੍ਹੀ, ਜ਼ਮੀਨਾਂ ਗਹਿਣੇ ਧਰਦਾ ਏ, ਕੁੜੀਆਂ ਕੇਸ ਵਾਹੁੰਦੀਆਂ ਨੇ ਤੇ ਸੂਰਜ ਧੁੱਪਾਂ ਕਰਦਾ ਏ। ਇਹ ਸੂਹੀ ਪੱਗ ਦੇ ਚਾਨਣ ਨੂੰ ਜਦੋਂ ਖਾਬਾਂ ਵਿੱਚ ਸੇਕਦੀਆਂ, ਤਾਂ ਮਾਂ ਦੇ ਵਿਆਹ ਵਾਲੇ ਲੀੜੇ ਉਦੋਂ ਪਾ ਪਾ ਕੇ ਵੇਖਦੀਆਂ। ਇਹਨਾਂ ਦੇ ਵੀਰਾ ਨਹੀਂ ਹੋਇਆ, ਸਿਰਾਂ ਤੇ ਚੀਰਾ ਨਹੀਂ ਹੋਇਆ, ਇਹ ਜਿਹੜੇ ਤਾਰੇ ਜਗਦੇ ਨੇ, ਇਹਨਾਂ ਨੂੰ ਵੀਰੇ ਲੱਗਦੇ ਨੇ। ਇਹਨਾਂ ਦੇ ਪੈਰ ਭੰਬੀਰੀਆਂ ਨੇ, ਇਹ ਕੰਮੀਂ ਤੰਦੀਂ ਰੁੱਝੀਆਂ ਨੇ, ਇਹ ਖੁੱਲ੍ਹੀ ਗੰਢ ਦੇ ਵਰਗੀਆਂ ਨੇ ਤੇ ਫਿਰ ਵੀ ਕਾਹਤੋਂ ਗੁੱਝੀਆਂ ਨੇ। ਇਹਨਾਂ ਨੂੰ ਖਾਧਾ ਪਚਦਾ ਏ, ਇਹ ਸੋਹਲੇ ਰੱਬ ਦੇ ਗਾਉਂਦੀਆਂ ਨੇ, ਇਹ ਰਾਹਾਂ ਦੇ ਕੱਖਾਂ ਕੰਡਿਆਂ ਨੂੰ ਸਿਰ ਦਾ ਤਾਜ ਬਣਾਉਂਦੀਆਂ ਨੇ। ਜੋ ਸਾਖਰਤਾ ਦੀਆਂ ਲਹਿਰਾਂ ਨੇ, ਇਹਨਾਂ ਦੇ ਘਰ ਵਿੱਚ ਵੜੀਆਂ ਨਹੀਂ, ਇਹਨਾਂ ਨੇ ਵਰਕੇ ਪਲਟੇ ਨਹੀਂ ਤੇ ਹੱਥਾਂ ਤੇ ਹੱਥ ਵਿੱਚ ਕਲਮਾਂ ਫੜੀਆਂ ਨਹੀਂ। ਇਹਨਾਂ ਨੇ ਚੁੱਲ੍ਹੇ ਡਾਹੁਣੇ ਨੇ, ਇਹਨਾਂ ਨੇ ਘਰ ਵਸਾਉਣੇ ਨੇ, ਤੇ ਗੁੱਡੀਆਂ ਆਪ ਤਾਂ ਪੜ੍ਹੀਆਂ ਨਹੀਂ, ਇਹਨਾਂ ਨੇ ਪੁੱਤ ਪੜ੍ਹਾਉਣੇ ਨੇ।
ਬਹੁਤ ਖੂਬ।
ਦਿਲਾਂ ਦੇ ਦਰਦ ਪਛਾਣਦੀਆਂ, ਧੀਆਂ ਬਿਨ ਕਿੱਥੇ ਸਰਦਾ ਏ। ਕੁੜੀਆਂ ਕੇਸ ਵਾਹੁੰਦੀਆਂ ਨੇ ਤੇ ਸੂਰਜ ਧੁੱਪਾਂ ਕਰਦਾ ਏ। ਧੰਨਵਾਦ।
ਬਹੁਤ ਖੂਬ, ਬਹੁਤ ਖੂਬ, ਬਹੁਤ ਖੂਬ। ਤੁਸੀਂ ਇਹ ਜਿਹੜੀ ਰਾਣੀ ਤੱਤ ਦੇ ਵਿੱਚੋਂ ਲਈ ਕਵਿਤਾ ਹੈ, ਤੁਹਾਡੀ ਬਹੁਤ ਅੱਛੀ ਚੋਇਸ ਹੈ, ਕਵਿਤਾ ਦੀ ਚੋਣ ਬਹੁਤ ਅੱਛੀ ਹੈ। ਤੇ ਸਾਡੇ ਇੱਕ ਸ਼ਾਇਰ ਹੈ, ਉਹ ਕਹਿੰਦੇ ਆ, ਤਰਲੋਚਨ ਲੋਚੀ ਕਹਿੰਦੇ ਆ ਕਿ ਜ਼ਾਲਮ ਕਹਿਣ ਬਲਾਵਾਂ ਹੁੰਦੀਆਂ, ਕੁੜੀਆਂ ਤੇ ਕਵਿਤਾਵਾਂ ਹੁੰਦੀਆਂ। ਉਹਨਾਂ ਕੁੜੀਆਂ ਕਵਿਤਾਵਾਂ ਹੁੰਦੀਆਂ ਨੇ। ਉਹਨਾਂ ਨੇ ਲਿਖਿਆ ਕਿ ਜ਼ਾਲਮ ਕਹਿਣ ਬਲਾਵਾਂ ਹੁੰਦੀਆਂ, ਕੁੜੀਆਂ ਤੇ ਕਵਿਤਾਵਾਂ ਹੁੰਦੀਆਂ। ਤੇ ਸੱਚੀ ਮੁੱਚੀ ਕੁੜੀਆਂ ਕਵਿਤਾਵਾਂ ਹੁੰਦੀਆਂ ਨੇ, ਖੂਬਸੂਰਤ ਸੀਰਤ ਵਾਲੀਆਂ ਕੁੜੀਆਂ ਜਿਹੜੀਆਂ ਅੱਜ ਨੌਜਵਾਨ ਸ਼ਾਇਰਾ ਸਾਰੀਆਂ ਮੇਰੇ ਨਾਲ ਨੇ, ਖੂਬਸੂਰਤ ਚਿਹਰਿਆਂ ਵਾਲੀਆਂ ਤੇ ਸੋਹਣੀਆਂ ਸੀਰਤਾਂ ਵਾਲੀਆਂ ਇਹ ਸ਼ਾਇਰਾ ਸਾਡੇ ਨਾਲ ਨੇ। ਤੇ ਹੁਣ ਗਗਨ ਦੀ ਇਸ ਕਵਿਤਾ ਤੋਂ ਬਾਅਦ, ਗਗਨ ਆਪ ਵੀ ਬਹੁਤ ਅੱਛਾ ਲਿਖਦੀ ਹੈ, ਪਰ ਅੱਜ ਜੋ ਵਿਸ਼ਾ ਸੀ ਉਹਦੇ ਮੁਤਾਬਕ ਅਸੀਂ ਕਿਹਾ ਕਿ ਚੋਣ ਕਿਸੇ ਕਵੀ ਦੀ ਵੀ ਕਰ ਸਕਦੇ ਹੋ, ਤਾਂ ਤੁਸੀਂ ਚੋਣ ਬਹੁਤ ਅੱਛੀ ਕੀਤੀ। ਹੁਣ ਮੈਂ ਮੁਖਾਤਿਬ ਹਾਂ ਜਾਨਵੀ, ਤੁਸੀਂ ਆਪਣੀ ਕਵਿਤਾ ਸੁਣਾਓ। ਜਾਨਵੀ ਬਹੁਤ ਵਧੀਆ ਕਵਿਤਾ ਸੁਣਾਉਣ ਵਾਲੀ, ਸਾਡੀ ਬਹੁਤ ਅੱਛੀ ਡੈਕਲਾਮੇਸ਼ਨ ਜਾਂ ਭਾਸ਼ਣ ਮੁਕਾਬਲਿਆਂ 'ਚ ਬਹੁਤ ਭਾਗ ਲੈਂਦੇ ਰਹੇ ਨੇ ਤੇ ਆਪਣੀ ਬਹੁਤ ਅੱਛੀ ਕਵਿਤਾ ਸਾਨੂੰ ਸੁਣਾਉਣਗੇ। ਜਾਨਵੀ।
ਅਮ ਅੱਜ ਕੱਲ੍ਹ ਕੁੜੀਆਂ ਜਾਂ ਔਰਤਾਂ ਬੇਸ਼ੱਕ ਕਿਤੇ ਬਹੁਤ ਅੱਗੇ ਵੱਧ ਗਈਆਂ ਨੇ, ਪਰ ਕਿਤੇ ਨਾ ਕਿਤੇ ਉਹਨਾਂ ਨੂੰ ਕਿੱਥੋਂ ਤੱਕ ਆਪਣੀ ਮਨਮਰਜ਼ੀ ਕਰਨ ਦੀ ਇਜਾਜ਼ਤ ਹੈ, ਇਹ ਸਵਾਲ ਕਿਤੇ ਨਾ ਕਿਤੇ ਮੈਨੂੰ ਬਹੁਤ ਖਟਕਦਾ ਹੈ।
ਹਮ
ਤੇ ਇਹੀ ਇੱਕ ਸਵਾਲ ਹੈ ਜੋ ਸੁਖਵਿੰਦਰ ਅੰਮ੍ਰਿਤ ਜੀ ਦੀ ਕਵਿਤਾ ਹੈ, ਮੇਰੀ ਨਹੀਂ ਪੁੱਗਦੀ ਮਨਮਰਜ਼ੀ।
ਬਹੁਤ ਅੱਛਾ।
ਇਹੀ ਕਵਿਤਾ ਹੈ ਮੈਨੂੰ ਜੋ ਇਸ ਸਵਾਲ ਦਾ ਜਵਾਬ ਕਿਤੇ ਨਾ ਕਿਤੇ ਲੱਭਣ 'ਚ ਮੇਰੀ ਇਹਨੇ ਬਹੁਤ ਮਦਦ ਕੀਤੀ ਹੈ। ਤੇ ਮੈਂ ਇਹੀ ਕਵਿਤਾ, ਇਹ ਕਵਿਤਾ ਮੇਰੇ ਦਿਲ ਦੇ ਬਹੁਤ ਕਰੀਬ ਹੈ ਤੇ ਇਹੀ ਕਵਿਤਾ ਮੈਂ ਅੱਜ ਤੁਹਾਡੇ ਸਾਰਿਆਂ ਦੇ ਸਾਹਮਣੇ ਸਾਂਝੀ ਕਰਨਾ ਚਾਹੁੰਦੀ ਹਾਂ।
ਇਰਸ਼ਾਦ।
ਮਾਂ ਨੇ ਝਿੜਕੀ, ਪਿਓ ਨੇ ਝਿੜਕੀ, ਮਾਂ ਨੇ ਝਿੜਕੀ, ਪਿਓ ਨੇ ਝਿੜਕੀ, ਵੀਰ ਮੇਰੇ ਨੇ ਵਰਜੀ, ਮੇਰੀ ਨਹੀਂ ਪੁੱਗਦੀ ਮਨ ਮਰਜ਼ੀ।
ਵਾਹ।
ਇੱਧਰ ਕੰਡੇ ਉੱਧਰ ਵਾੜਾਂ, ਇੱਧਰ ਕੰਡੇ ਉੱਧਰ ਵਾੜਾਂ, ਵਿੰਨੀਆਂ ਗਈਆਂ ਕੋਮਲ ਨਾੜਾਂ, ਇੱਕ ਇੱਕ ਸਾਹ ਦੇ ਖਾਤਰ ਅੜੀਏ ਸੌ ਸੌ ਵਾਰੀ ਮਰਦੀ, ਮੇਰੀ ਨਹੀਂ ਪੁੱਗਦੀ ਮਨ ਮਰਜ਼ੀ। ਸਿਰਜਾਂ ਪਾਲਾਂ ਗੋਦ ਸੰਭਾਲਾਂ, ਸਿਰਜਾਂ ਪਾਲਾਂ ਗੋਦ ਸੰਭਾਲਾਂ, ਰਾਤ ਦਿਨੇ ਰੱਤ ਆਪਣੀ ਵਾਲਾਂ, ਕੁਲ ਦੇ ਚਾਨਣ ਖਾਤਰ ਆਪਣੀ ਖਾਕ ਚੋਂ ਦੀਵੇ ਕਰਦੀ, ਮੇਰੀ ਨਹੀਂ ਪੁੱਗਦੀ ਮਨ ਮਰਜ਼ੀ।
ਬਹੁਤ
ਚਰਖੇ ਕੱਤਾਂ ਸੂਤ ਬਣਾਵਾਂ, ਸੂਹੇ ਸਾਵੇ ਰੰਗ ਚੜਾਵਾਂ, ਚਰਖੇ ਕੱਤਾਂ ਸੂਤ ਬਣਾਵਾਂ, ਸੂਹੇ ਸਾਵੇ ਰੰਗ ਚੜਾਵਾਂ, ਸਭ ਦੇ ਪਿੰਡੇ ਪਹਿਰਨ ਪਾਵਾਂ, ਆਪ ਰਹਾਂ ਮੈਂ ਠਰਦੀ, ਮੇਰੀ ਨਹੀਂ ਪੁੱਗਦੀ ਮਨ ਮਰਜ਼ੀ।
ਬਹੁਤ
ਬੂਟੇ ਲਾਵਾਂ ਪਾਣੀ ਪਾਵਾਂ, ਸਹਿਰੇ ਗੁੰਦਾਂ ਸੁੱਖ ਮਨਾਵਾਂ, ਬੂਟੇ ਲਾਵਾਂ ਪਾਣੀ ਪਾਵਾਂ, ਸਹਿਰੇ ਗੁੰਦਾਂ ਸੁੱਖ ਮਨਾਵਾਂ, ਜੇ ਕਿਸੇ ਰੁੱਖ ਤੇ ਪੀਂਘ ਚੜਾਵਾਂ, ਫੇਰ ਨਾ ਦੁਨੀਆ ਜਾਂਦੀ, ਮੇਰੀ ਨਹੀਂ ਪੁੱਗਦੀ ਮਨ ਮਰਜ਼ੀ।
ਜੇ ਅੰਬਰਾਂ ਦੇ ਗੀਤ ਮੈਂ ਗਾਵਾਂ, ਜੇ ਅੰਬਰਾਂ ਦੇ ਗੀਤ ਮੈਂ ਗਾਵਾਂ, ਸ਼ਿਕਰੇ ਰੋਕਣ ਮੇਰੀਆਂ ਰਾਹਾਂ, ਜ਼ਖਮੀ ਹੋਵਾਂ ਤੇ ਡਿੱਗ ਜਾਵਾਂ, ਰਹਾਂ ਮੈਂ ਹੌਕੇ ਭਰਦੀ, ਮੇਰੀ ਨਹੀਂ ਪੁੱਗਦੀ ਮਨ ਮਰਜ਼ੀ।
ਬਹੁਤ ਖੂਬ।
ਤੇ ਇੱਕ ਸਵਾਲ ਹੈ ਜੋ ਸ਼ਾਇਦ ਹਰ ਔਰਤ ਦੇ ਮਨ ਵਿੱਚ ਹੁੰਦਾ ਹੈ ਕਿ ਅੰਮੜੀ ਕਹੇ ਪ੍ਰਾਹੁਣੀ ਆਈ, ਅੰਮੜੀ ਕਹੇ ਪ੍ਰਾਹੁਣੀ ਆਈ, ਸੱਸੂ ਕਹੇ ਬਗਾਨੀ ਜਾਈ, ਸਾਰੀ ਉਮਰੇ ਪਤਾ ਨਾ ਲੱਗਿਆ ਧੀ ਮੈਂ ਕਿਹੜੇ ਘਰ, ਮੇਰੀ ਨਹੀਂ ਪੁੱਗਦੀ ਮਨ ਮਰਜ਼ੀ।
ਹੂੰ। ਹੂੰ। ਬਹੁਤ ਖੂਬ।
ਗੁੜ ਪੁਣੀਆਂ ਦੀ ਲੋੜ ਨਾ ਕੋਈ, ਗੁੜ ਪੁਣੀਆਂ ਦੀ ਲੋੜ ਨਾ ਕੋਈ, ਨਾ ਕੋਈ ਹੁਕਮ ਤੇ ਨਾ ਅਰਜ਼ੋਈ, ਦੱਬਣੇ ਦੀ ਵੀ ਹੁਣ ਨਹੀਂ ਖੇਚਲ, ਜੰਮਣੋਂ ਪਹਿਲਾਂ ਮਰਦੀ, ਮੇਰੀ ਨਹੀਂ ਪੁੱਗਦੀ ਮਨ ਮਰਜ਼ੀ, ਮੇਰੀ ਨਹੀਂ ਪੁੱਗਦੀ ਮਨ ਮਰਜ਼ੀ।
ਹੂੰ। ਹੂੰ। ਬਹੁਤ ਬਹੁਤ ਸੁਖਵਿੰਦਰ ਅੰਮ੍ਰਿਤ ਜੀ ਦੀ ਇਸ ਵਧੀਆ ਨਜ਼ਮ ਤੋਂ ਬਾਅਦ ਅਸੀਂ ਹੁਣ ਸੁਣਦੇ ਹਾਂ ਮੇਘਨਾ ਨੱਡਾ ਤੋਂ, ਜਿਹੜੇ ਸਾਡੇ ਬਹੁਤ ਨੌਜਵਾਨ ਸ਼ਾਇਰਾ, ਬਹੁਤ ਖੂਬਸੂਰਤ ਤੇ ਖੂਬਸੀਰਤ ਵਾਲੀ ਸਾਡੀ ਨੌਜਵਾਨ ਸ਼ਾਇਰਾ ਮੇਘਨਾ ਨੂੰ ਸੁਣਦੇ ਹਾਂ ਤੇ ਦੇਖਦੇ ਹਾਂ ਕਿਹੜੀ ਕਵਿਤਾ ਸੁਣਾਉਂਦੇ ਆ। ਆਓ ਮੇਘਨਾ ਜੀ, ਤੁਸੀਂ ਮੁਖਾਤਿਬ ਹੋਵੋ।
आज मैं आप सभी को अपने द्वारा रचित एक कविता सुनाने जा रही हूँ, जिसके अंदर मैंने ये बताया है कि कैसे एक औरत के साथ आज के समय में भी गलत हो रहा है और जब किसी औरत के साथ कुछ भी गलत होता है तो उसकी क्या फीलिंग रहती है, वो क्या सोचती है, किस तरह उसकी जिंदगी आगे बसर होती है, उसके बारे में मैंने कुछ लिखा है। तो कविता ऐसे है कि उसने कितना दर्द सहा होगा, उसने ना जाने क्या क्या कहा होगा, उसकी आवाज को भी दबाया होगा, उसे ना जाने कहाँ कहाँ हाथ लगाया होगा, वो दर्द में किस तरह चीखी होगी, उसको कैसे उस जालिम ने खाया होगा, वो तड़पी होगी, रोई होगी, ना जाने बंधे हाथों में उसने कैसे शस्त्र उठाया होगा।
ਹੂੰ। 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 ਹੂੰ।
बात घर की घर में ही रह जाए, उसकी माँ ने उसे समझाया होगा, कल को तेरी शादी नहीं होगी ये कहकर उसे डराया होगा, तू पढ़ मत, तू घर में रह, उसके दादा ने उसे बतलाया होगा, उसके बाबा ने भी उससे बात करनी कम कर दी होगी।
ਹੂੰ।
आखिर उसकी क्या गलती थी, ना जाने उस दरिंदे को किसने उकसाया होगा, क्यों उसको अकेला कर दिया हमने, उस नारी को मर्द की जागीर हम सब ने बनाया होगा, बेड़ियां बांध कर रखी होंगी घर वालों ने भी, अच्छा होता अगर बेटे को पट्टा पहनाया होता।
बहुत आसानी से कह देते हो, तूने ये पहना था इसीलिए वो करीब आया होगा, तूने ही इशारा किया होगा इसीलिए उसका मन मचलाया होगा। वाह, क्यों पैदा कर दी बेटी हमने, क्यों मारा नहीं कोख में उसको, मर जाती तो अच्छा होता, ना देखना पड़ता ये दिन हमको। ये सुनते हैं ना हम, पहले रो रो कर मुझे इस दुनिया में लाए, फिर दुनिया ने नहीं जीने दिया। पहले मेरा मर्डर करते थे, अब मुझे खुदकुशी पर मजबूर किया। आखिर किसने हक दिया तुमको मुझे देवी कहने का? देवी मानते तो पूजा करते, कोई हक ना होता तुम्हें रावण को महान कहने का, कोई हक ना होता तुम्हें रावण को महान कहने का। आज जिस तरह हम देख रहे हैं कि मणिपुर में महिलाओं का शोषण हो रहा है और संदेश खाली वेस्ट बंगाल के अंदर महिलाओं पर जिस तरह से अत्याचार किया जा रहा है, वो बहुत ही बुरी घटना जो है महिलाओं के लिए हो रही है।
ਬਹੁਤ
और इस वुमेन्स डे पे मैं यही कहना चाहूंगी कि हमें, अगर हम सच में उन्हें देवी मानते हैं तो हमें उनकी पूजा करनी चाहिए। कोई पूजा करने वाला ही उनके साथ गलत करे, ये बात भारत को शोभा नहीं देती, किस-, किसी को भी शोभा नहीं देती। धन्यवाद।
ਬਹੁਤ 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 ਤੁਹਾਡੀ ਸੰਵੇਦਨਾ ਭਰਪੂਰ ਕਵਿਤਾ ਸੀ ਔਰ ਸੰਵੇਦਨਾ ਭਰਪੂਰ ਤੁਹਾਡਾ ਵਿਚਾਰ ਕਿ ਨਾਰੀ ਦੀ ਆਜ਼ਾਦੀ ਜਿਹੜੀ ਹੈ ਉਸ ਨੂੰ ਮਿਲਣੀ ਚਾਹੀਦੀ ਹੈ ਕਿ ਉਹਨੂੰ ਬ- ਬਾਹਰ ਦਹਿਸ਼ਤ ਨਾ ਮਿਲੇ, ਉਸ ਨੂੰ ਇੱਕ ਚੰਗਾ ਮਾਹੌਲ ਮਿਲੇ। ਤੇ ਤੁਸੀਂ ਉਹ ਸਾਰੇ ਵਿਸ਼ੇ ਜਿਹੜੇ ਅੱਜ ਕੱਲ੍ਹ ਔਰਤਾਂ ਨੂੰ, ਛੋਟੀਆਂ ਬਾਲੜੀਆਂ ਨੂੰ, ਬੱਚੀਆਂ ਨੂੰ ਬਹੁਤ ਸਾਰੇ ਇਸ ਤਰ੍ਹਾਂ ਦੇ ਜ਼ਾਲਮ ਅ, ਲੋਕਾਂ ਦੇ ਹਵਸ ਦਾ ਸ਼ਿਕਾਰ ਹੋਣਾ ਪੈ ਰਿਹਾ ਹੈ, ਤੁਸੀਂ ਉਹਨਾਂ ਦੀ ਵੇਦਨਾ ਨੂੰ ਆਪਣੀ ਕਵਿਤਾ ਰਾਹੀਂ ਜ਼ਾਹਰ ਕੀਤਾ। ਬਹੁਤ ਵਧੀਆ। ਔਰ ਅਸੀਂ ਚਾਹੁੰਦੇ ਹਾਂ ਕਿ ਵਿਮਨ ਡੇ ਤੇ ਅਸੀਂ ਇਸ ਤਰ੍ਹਾਂ ਦਾ ਆਉਣ ਵਾਲੇ ਸਮੇਂ 'ਚ ਮਾਹੌਲ ਬਣੇ ਕਿ ਛੋਟੀਆਂ ਬੱਚੀਆਂ ਤੋਂ ਲੈ ਕੇ ਵੱਡੀਆਂ ਔਰਤਾਂ ਤੱਕ ਜੋ ਇੱਕ ਇਸ ਤਰ੍ਹਾਂ ਦੇ ਨਿਕਲਣਾ ਪੈਂਦਾ ਇਸ ਇਸ ਤਰ੍ਹਾਂ ਦੇ ਬਲਾਤਕਾਰ ਵਾਲੀਆਂ ਘਟਨਾਵਾਂ ਜਿਹੜੀਆਂ ਸ਼ਰਮਸਾਰ ਕਰਦੀਆਂ ਸਮਾਜ ਨੂੰ, ਉਹ ਤੋਂ ਸਮਾਜ ਨੂੰ ਮੁਕਤੀ ਮਿਲੇ। ਹੁਣ ਅਸੀਂ ਅਗਲੀ ਕਵਿਤਾ ਦਾ ਰੁਖ ਕਰਦੇ ਹਾਂ। ਸਾਡੀ ਸ਼ਾਇਰਾ ਹੈ ਅ, ਰੂਹਾਨੀ ਵਰਮਾ, ਤੇ ਸੁਣਦੇ ਹਾਂ ਰੂਹਾਨੀ ਦੇ ਕੋਲੋਂ ਕਵਿਤਾ। ਅ, ਮੈਂ ਕਿਹਾ ਸੀ ਪਹਿਲਾਂ ਵੀ ਕਿ ਸਾਡਾ ਮੰਚ ਸਾਂਝਾ ਹੈ, ਭਾਸ਼ਾ ਕੋਈ ਵੀ ਹੋਵੇ, ਅਸੀਂ ਆਪਣੇ ਜਜ਼ਬਾਤਾਂ ਨੂੰ ਜ਼ੁਬਾਨ ਦੇਣੀ ਹੈ। ਤੇ ਆਓ ਅਸੀਂ ਰੂਹਾਨੀ ਤੋਂ ਸੁਣਦੇ ਹਾਂ ਹਿੰਦੀ ਦੀ ਇੱਕ ਕਵਿਤਾ।
नमस्कार आप सब लोगों को। मैं रूहानी आज आपके समक्ष कनक मिश्रा जी द्वारा रचित कविता प्रस्तुत कर रही हूँ, जिसका विषय है नारी तुम अबला नहीं हो। करुणा की सागर को धार बना के, करुणा की सागर को धार बना के, तुम भी लहरों सी हुंकार भरो, तुम भी लहरों सी हुंकार भरो, क्योंकि अबला नहीं हो तुम नारी, इस बात का अभिमान करो, इस बात का अभिमान करो।
दिखाए कोई आंख अगर तो, दिखाए कोई आंख अगर तो, ना तुम सहम सी जाना, चाहे पकड़े कोई हाथ तुम्हारा, ना डर कर तुम चुप रह जाना। उठो लड़ो, उठो लड़ो और आगे बढ़ो, अपनी समस्याओं का खुद समाधान बनो, क्योंकि अबला नहीं हो तुम नारी, इस बात का अभिमान करो, इस बात का अभिमान करो। जन्म से लेकर मृत्यु तक, जन्म से लेकर मृत्यु तक, आखिर कब तक अपने लिए जियोगी, आखिर तुम कब अपने लिए जियोगी? समाज के इन ठेकेदारों के लिए कब तक अपनी इच्छाओं को कुचलोगी? समाज के कल्याण का हिस्सा अब इज्जत से तुम भी बनो, क्योंकि अबला नहीं हो तुम नारी, इस बात का अभिमान करो, इस बात का अभिमान करो।
ਬਹੁਤ ਖੂਬ।
तुम्हें भी जीने का अधिकार मिला है, तुम्हें भी जीने का अधिकार मिला है, इस जीवन को ना व्यर्थ करो। उठो चलो और आगे बढ़ो और नारी जीवन को सार्थक करो। सदियों से महान हो तुम, सदियों से महान हो तुम, सदैव सर्वोच्च ही बनी रहो, सदैव सर्वोच्च ही बनी रहो, क्योंकि अबला नहीं हो तुम नारी, इस बात का अभिमान करो, इस बात का अभिमान करो। धन्यवाद।
ਬਹੁਤ ਖੂਬ, ਬਹੁਤ ਖੂਬ ਰੂਹਾਨੀ। ਅਹ ਤੁਹਾਡੀ ਕਵਿਤਾ ਦੇ ਨਾਲ ਇੱਕ ਨਵੀਂ, ਜਿਵੇਂ ਮੇਘਨਾ ਦੀ ਕਵਿਤਾ ਦੇ ਨਾਲ ਸਾਨੂੰ ਥੋੜਾ ਜਿਹਾ ਅਸੀਂ ਨਿਰਾਸ਼ਾ ਦੇ ਆਲਮ ਵੱਲ ਗਏ ਸੀ, ਪਰ ਤੁਹਾਡੀ ਕਵਿਤਾ ਨੇ ਸਾਡੇ ਅੰਦਰ ਫੇਰ ਇੱਕ ਸਵੈ ਵਿਸ਼ਵਾਸ ਸਾਡੇ ਅੰਦਰ ਭਰ ਦਿੱਤਾ ਨਾਰੀ ਦੇ ਅੰਦਰ, ਕਿ ਉਹ ਅਬਲਾ ਨਹੀਂ ਹੈ, ਉਸ ਨੂੰ ਆਪਣੇ ਸੁਪਨਿਆਂ ਦੀ ਉਡਾਨ ਭਰਨ ਦਾ ਪੂਰਾ ਹੱਕ ਹੈ ਤੇ ਉਸ ਨੂੰ ਅਹ ਜਿਹੜੇ ਮੌਕੇ ਨੇ ਉਹ ਸਮਾਜ ਨੇ ਦੇਣੇ ਤੇ ਉਹਨੇ ਖੁਦ ਵੀ ਇਹ ਮੌਕੇ ਲੈਣੇ ਆ। ਤੇ ਸਾਡੀ ਇੱਕ ਨਾ ਸ਼ਾਇਰਾ ਨੇ ਸੁਰਜੀਤ, ਟੋਰਾਂਟੋ 'ਚ ਰਹਿੰਦੇ ਨੇ, ਤੇ ਉਹਨਾਂ ਨੇ ਬਹੁਤ ਅੱਛਾ ਸ਼ੇਅਰ ਲਿਖਿਆ ਸੀ, ਚੱਲ ਹੁਣ ਛੱਡ ਵੀ ਦੇ ਉਹ ਸਦੀਆਂ ਪੁਰਾਣਾ ਰੌਲਾ, ਲਾਹ ਦੇ ਸੋਚਾਂ ਵਾਲਾ ਫਟਿਆ ਹੋਇਆ ਚੋਲਾ, ਚੱਲ ਹੁਣ ਚੱਲਦੇ ਹਾਂ ਕਦਮ ਨਾਲ ਕਦਮ ਮਿਲਾ ਕੇ, ਚੱਲ ਹੁਣ ਕਰਦੇ ਹਾਂ ਸਮਾਜ ਦਾ ਵਿਕਾਸ ਮੋਢੇ ਨਾਲ ਮੋਢਾ ਲਾ ਕੇ। ਕਿ ਅਸੀਂ ਜਿਹੜੀ ਨਾਰੀ ਨੇ ਹੁਣ ਇਕੱਲੀ ਨੇ ਨਹੀਂ, ਹੁਣ ਉੱਥੇ ਬਰਾਬਰਤਾ ਚਾਹੁੰਦੀ ਹੈ। ਸਾਡਾ ਮੁੱਖ ਮੁੱਖ ਜਿਹੜਾ ਮਸਲਾ ਨਾ ਨਵੇਂ ਸਾਲ ਨਾਰੀ ਦਿਵਸ ਤੇ ਇਹੀ ਹੈ ਕਿ ਅਸੀਂ ਬਰਾਬਰਤਾ ਚਾਹੁੰਦੇ ਹਾਂ। ਅਸੀਂ ਮਰਦਾਂ ਤੋਂ ਅੱਗੇ ਨਿਕਲਣ ਦੀ ਗੱਲ ਨਹੀਂ ਕਰਦੇ, ਅਸੀਂ ਬਰਾਬਰਤਾ ਦੀ ਗੱਲ ਕਰਦੇ ਹਾਂ। ਤੇ ਬਰਾਬਰਤਾ ਦੀ ਗੱਲ ਵਿੱਚ ਤੁਹਾਨੂੰ ਪਤਾ ਕਿ ਉਹ ਆ ਜਾਂਦਾ ਕਿ ਅਸੀਂ ਕਿਵੇਂ ਸਮਾਜ ਤੋਂ ਆਪਣੇ ਹੱਕ ਲੈਣੇ ਆ। ਤੇ ਬਹੁਤ ਵਧੀਆ ਲੱਗਾ ਸਭ ਨੇ ਤੁਸੀਂ ਆਪਣੇ ਵਿਚਾਰ ਕਵਿਤਾਵਾਂ ਰਾਹੀਂ, ਆਪਣੀਆਂ ਕਵਿਤਾਵਾਂ ਰਾਹੀਂ ਜਾਂ ਉਹਨਾਂ ਕਵੀਆਂ ਕਵੀਆਂ ਰਾਹੀਂ ਜਿਨ੍ਹਾਂ ਨੇ ਸਮਾਜ ਨਾਰੀ ਵਾਸਤੇ ਕਵਿਤਾਵਾਂ ਲਿਖੀਆਂ, ਕੁਝ ਕਿਹਾ। ਤੁਸੀਂ ਇੱਕ ਇੱਕ ਮਿੰਟ ਕੁਝ ਕਹਿਣਾ ਚਾਹੋ ਤਾਂ ਨਾਰੀ ਦਿਵਸ ਤੇ ਆਪਣੀਆਂ ਸਖੀਆਂ ਨੂੰ, ਆਪਣੀਆਂ ਨੌਜਵਾਨ ਵਿਦਿਆਰਥਣਾਂ ਨੂੰ, ਹੋਰ ਆਪਣੇ ਨੌਜਵਾਨ ਕਲਮਾਂ ਨੂੰ ਤਾਂ ਤੁਸੀਂ ਕਹਿ ਸਕਦੇ ਹੋ। ਅ ਜਾਨਵੀ, ਤੁਸੀਂ ਪਹਿਲੇ ਇੱਕ ਦੋ ਸਤਰਾਂ 'ਚ ਨਾਰੀ ਦਿਵਸ ਦੇ ਸੰਬੰਧ 'ਚ ਕੁਝ ਵੀ ਕਹਿਣਾ ਚਾਹੋ, ਕੁਝ ਮੈਸੇਜ ਦੇਣਾ ਚਾਹੋ ਆਪਣਾ ਤਾਂ ਦੇ ਸਕਦੇ।
ਅਮ ਜਿੱਦਾਂ ਕਿ ਮੈਂ ਕਿਹਾ, ਮੈਂ ਅਹ, ਸੁਖਵਿੰਦਰ ਅੰਮ੍ਰਿਤ ਜੀ ਦੀ ਜਿਹੜੀ ਕਵਿਤਾ ਮੈਂ ਅੱਜ ਤੁਹਾਡੇ ਸਾਹਮਣੇ ਮੈਂ ਸਾਂਝੀ ਕੀਤੀ, ਉਹ ਮੇਰੇ ਦਿਲ ਦੇ ਬਹੁਤ ਕਰੀਬ ਹੈ, ਕਿਉਂਕਿ ਕਿਤੇ ਨਾ ਕਿਤੇ ਸਵਾਲ ਮੇਰੇ ਮਨ 'ਚ ਸੀ ਕਿ ਕਿੰਨੀਆਂ ਕਿੰਨੀ ਕੁ ਮਨਮਰਜ਼ੀ ਕਰਨੀ ਕਰਨ ਦੀ ਸਾਨੂੰ ਇਜਾਜ਼ਤ ਹੈ।
ਹੂੰ।
ਅੱਗੇ ਤਾਂ ਵੱਧ ਗਏ ਹਾਂ, ਪਰ ਕਿੰਨਾ ਕੁ ਅੱਗੇ ਵਧਣ ਦੀ ਇਜਾਜ਼ਤ ਹੈ, ਕਿਹੜੀ ਸਪੀਡ ਨਾਲ ਅੱਗੇ ਵਧਣ ਦੀ ਇਜਾਜ਼ਤ ਹੈ, ਇਹ ਵੀ ਸਾਡੇ ਲਈ ਰਿਸਟ੍ਰਿਕਸ਼ਨਸ ਬਣੀਆਂ ਹੋਈਆਂ।
ਹਾਂ।
ਤੇ ਪਰ ਜਿੱਦਾਂ ਤੁਸੀਂ ਕਿਹਾ ਕਿ ਇੱਕ ਐਨਰਜੈਟਿਕ ਨੋਟ ਹੋਣਾ ਜ਼ਰੂਰੀ ਹੈ ਸਾਡੇ ਅੰਦਰ, ਕਿ ਨਿਰਾਸ਼ਾ ਵੱਲ ਨਹੀਂ ਜਾਣਾ।
ਹੂੰ।
ਸਿਚੁਏਸ਼ਨ ਓਨੀ ਚੰਗੀ ਹੈ ਨਹੀਂ, ਪਰ ਉਹਨੂੰ ਸਿਚੁਏਸ਼ਨ ਨੂੰ ਚੰਗੀ ਬਣਾਉਣ ਲਈ ਸਾਡੇ ਅੰਦਰ ਇੱਕ ਉਮੀਦ ਹੋਣੀ ਚਾਹੀਦੀ ਹੈ, ਇੱਕ ਆਸ਼ਾ ਹੋਣੀ ਚਾਹੀਦੀ ਹੈ, ਇੱਕ ਸਾਡੇ ਅੰਦਰ ਜ਼ੋਰ ਹੋਣਾ ਚਾਹੀਦਾ ਹੈ।
ਹਾਂ।
ਤੇ ਮੈਂ ਹੀ ਆਪਣੀ ਹਿੰਦੀ 'ਚ ਮੈਂ ਇੱਕ ਕਵਿਤਾ ਲਿਖੀ ਸੀ, ਜਿਹਦਾ ਅੰਤ ਸੀ ਕਿ ਅ, ਅਖੀਰਲਾ ਉਹਦਾ ਇੱਕ ਪੈਰਾਗ੍ਰਾਫ ਸੀ ਕਿ सरकार बना सकती हूँ मैं, सरकार गिरा भी सकती हूँ।
ਹਾਂ। ਜ਼ਰੂਰ ਸੁਣਾਓ। ਹੂੰ।
सरकार बना सकती हूँ मैं, सरकार गिरा भी सकती हूँ, वाणी से अपनी आज मैं इस भूथल को हिला भी सकती हूँ।
ਵਾਹ!
और रावण बनने से पूर्व भी तुम सौ बार विचार ये कर लेना।
ਹੂੰ।
ਜਿੰਨੇ ਵੀ ਸਾਡੇ ਵੀਰ ਹੈ ਜਿਹੜੇ, ਕਈ ਨਾ ਕਿਤੇ ਨਾ ਕਿਤੇ ਉਹਨਾਂ ਦੇ ਅੰਦਰ ਦਾ ਰਾਵਣ ਜਾਗਣ ਦੀ ਜਾਗ ਜਾਂਦਾ ਹੈ।
ਹੂੰ। ਹਾਂ, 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 ਹਾਂ।
ਉਹਨਾਂ ਲਈ ਕਹਿਣਾ ਚਾਹੁੰਦੀ ਹਾਂ ਕਿ रावण बनने से पूर्व भी तुम सौ बार विचार ये कर लेना, हुंकार सिंघनी की हूँ लेकिन मौन नेत्रों की ज्वाला से लंका को जला भी सकती हूँ।
ਵਾਹ!
मैं मौन नेत्रों की ज्वाला से लंका को जला भी सकती हूँ। ਤੇ ਸ਼ਕਤੀ ਮੇਰੇ ਵਿੱਚ ਹੈ, ਤੁਹਾਡੇ ਵਿੱਚ ਹੈ, ਸਾਡੇ ਸਭਨਾਂ ਦੇ ਵਿੱਚ ਹੈ, ਬਸ ਉਹਨੂੰ ਚੈਨਲਾਈਜ਼ ਕਰਨ ਦੀ ਲੋੜ ਹੈ।
ਬਹੁਤ ਖੂਬ। ਹੂੰ, ਬਹੁਤ ਬਹੁਤ ਅੱਛੀ। ਹਾਂਜੀ, ਇਹੀ ਵਿਚਾਰ ਮੇਘਨਾ ਨੱਡਾ, ਤੁਸੀਂ ਇਹਦੇ ਬਾਰੇ ਕੋਈ ਗੱਲ ਕਰਨਾ ਚਾਹੋ ਤਾਂ ਮੋਸਟ welcome.
Ma'am, मैं सभी महिलाओं को, सभी बच्चियों को और सभी को ये कहना चाहूंगी कि इस नारी दिवस पे सिर्फ नारी को इसी दिन नहीं मनाना चाहिए, बल्कि हर दिन ही नारी और एवं जितने भी और लोग हैं, हमारे भाई भी हैं, उनको भी हमें एक ही नजर से देखना चाहिए।
ਹੂੰ।
और दूसरी बात ये कि जितना भी हम सोचते हैं, समझते हैं, हमारी संवेदना उन लोगों के साथ इस दिवस पर होनी चाहिए जो आज बहुत सफर कर रहे हैं। सबसे पहले मैम, जिस तरह मैंने आपको पहले भी बताया कि संदेश खाली के अंदर जिस तरह आज औरतों का शोषण हो रहा है, इस नारी दिवस पे हम सबको उनके लिए कुछ ना कुछ कहना चाहिए, हमें उनके लिए आवाज उठानी चाहिए। और सिर्फ उनके लिए ही नहीं, बल्कि जितने भी लोग हैं जिनके साथ गलत हो रहा है, उनके साथ सही हो, उनके साथ गलत ना हो, उनके लिए सलाह।
ਹੂੰ। ਹੂੰ, ਬਿਲਕੁਲ ਠੀਕ, ਬਿਲਕੁਲ।
चलो, आपने रूहानी, आपने कुछ कहना है? रूहानी, आप इस टॉपिक पे, जैसे ਮੇਘਨਾ ਨੇ ਬਹੁਤ ਵਧੀਆ ਤਰ੍ਹਾਂ ਆਪਣੇ ਵਿਚਾਰ ਵਿਅਕਤ ਕੀਤੇ ਆ, ਤੁਸੀਂ ਕੁਝ ਕਹਿਣਾ ਚਾਹੁੰਦੇ ਰੂਹਾਨੀ?
हाँ जी मैम, मैं बस यही कहना चाहती हूँ कि मतलब जैसे मेरी पोयम थी कि अबला नहीं हो तुम नारी, मतलब इस चीज का हमें सच में अभिमान करना चाहिए, क्योंकि हम कहीं भी क्षेत्र में जाते हैं तो कहीं ना कहीं नारियों को हमेशा ये बोला जाता है कि तुम हाय बिचारी हो, हाय बिचारी, ये कहीं ना कहीं उनके वर्ड में रहता है। और कहीं ना कहीं नारियों के दिल में भी ये चीज रहती है कि शायद हम हाय बेचारी हैं तो हमें आगे नहीं अपॉर्चुनिटी मिल पा रही, हम आगे नहीं जा पा रहे। तो मैं सबको यही कहना चाहती हूँ कि जब ये तुम वर्ड अपने मन से निकाल दोगे, अपने दिल से निकाल दोगे, तो तुम सब कुछ कर सकते हो। जैसे हमारे आगे मर्द हैं, जैसे नौजवान हैं, तुम उसके साथ कदम से कदम मिलाकर चल सकते हो, अगर तुम ये जो वर्ड है अपने अंदर से निकाल दो।
ਬਹੁਤ ਬਹੁਤ ਵਧੀਆ ਵਿਚਾਰ। ਤੇ ਜਾਂਦੇ ਜਾਂਦੇ ਅਸੀਂ ਗਗਨਦੀਪ ਦੇ ਵੀ ਵਿਚਾਰ ਸੁਣ ਲਈਏ ਤੇ ਫਿਰ ਅਸੀਂ ਅੱਜ ਦਾ ਪ੍ਰੋਗਰਾਮ, ਨਾਰੀ ਨੂੰ ਸਮਰਪਿਤ ਪ੍ਰੋਗਰਾਮ ਖਤਮ ਕਰਦੇ ਹਾਂ। ਗਗਨ, ਤੁਸੀਂ ਇਸ ਬਾਰੇ ਚ ਇੱਕ ਦੋ ਸਤਰਾਂ ਚ ਸੰਖੇਪ ਚ ਮੈਸੇਜ ਦੇਣਾ ਚਾਹੋ ਕੋਈ ਤੇ ਦੇ ਸਕਦੇ ਹੋ। ਤੇ ਜਿੰਨੀ ਦੇਰ ਮੇਰੇ ਖਿਆਲ ਗਗਨ ਦਾ ਵੀਡੀਓ ਨਹੀਂ ਚੱਲ ਰਿਹਾ, ਉਨੀ ਦੇਰ ਮੈਂ ਦੋ ਸਤਰਾਂ ਤੁਹਾਨੂੰ ਆਪਣੀਆਂ ਸੁਣਾਉਣੀ ਆ ਕਿ ਨਾਰੀ ਹਾਂ ਸਿਰਜਣਹਾਰੀ ਹਾਂ ਮੈਂ, ਨਾ ਹੀ ਅਬਲਾ ਤੇ ਨਾ ਹੀ ਵਿਚਾਰੀ ਹਾਂ ਮੈਂ। ਨਾਰੀ ਹਾਂ ਸਿਰਜਣਹਾਰੀ ਹਾਂ ਮੈਂ, ਨਾ ਹੀ ਅਬਲਾ ਤੇ ਨਾ ਹੀ ਵਿਚਾਰੀ ਹਾਂ ਮੈਂ। ਜਗ ਜਨਨੀ ਦਾ ਮਾਣ ਲਿਆ ਮੈਂ, ਬਾਲਾਂ ਤੋਂ ਜਾਂਦੀ ਬਲਿਹਾਰੀ ਹਾਂ ਮੈਂ। ਬਾਲਾਂ ਤੋਂ ਜਾਂਦੀ ਬਲਿਹਾਰੀ ਹਾਂ ਮੈਂ। ਸਮਿਆਂ ਦੀ ਸ਼ਾਹ ਸਵਾਰ ਬਣੀ ਮੈਂ, ਸਮਿਆਂ ਦੀ ਸ਼ਾਹ ਸਵਾਰ ਬਣੀ ਮੈਂ, ਅੰਬਰਾਂ ਚ ਲਾਉਂਦੀ ਉਡਾਰੀ ਹਾਂ ਮੈਂ। ਬਾਬਲ ਦੇ ਸਿਰ ਦਾ ਤਾਜ ਹਾਂ ਮੈਂ, ਬਾਬਲ ਦੇ ਸਿਰ ਦਾ ਤਾਜ ਹਾਂ ਮੈਂ, ਮਾਂ ਦੀ ਵੀ ਰਾਜ ਦੁਲਾਰੀ ਹਾਂ ਮੈਂ। ਸਮਿਆਂ ਦੇ ਕਈ ਦੌਰ ਮੈਂ ਵੇਖੇ, ਦੁੱਖਾਂ ਤੋਂ ਕਦੇ ਨਾ ਹਾਰੀ ਹਾਂ ਮੈਂ। ਦਾਜ ਲਈ ਕਦੀ ਅਣਖ ਦੀ ਖਾਤਰ, ਦਾਜ ਲਈ ਕਦੀ ਅਣਖ ਦੀ ਖਾਤਰ, ਕਦੀ ਕੁੱਖ ਵਿੱਚ ਜਾਂਦੀ ਮਾਰੀ ਹਾਂ ਮੈਂ। ਐਪਰ ਸਮਿਆਂ ਦੇ ਨਾਲ ਸੋਚ ਇਹ ਬਦਲੂ, ਇਸ ਦੀ ਕਰਦੀ ਦਾਅਵੇਦਾਰੀ ਹਾਂ ਮੈਂ। ਨਾਰੀ ਹਾਂ ਸਿਰਜਣਹਾਰੀ ਹਾਂ ਮੈਂ, ਨਾ ਹੀ ਅਬਲਾ ਤੇ ਨਾ ਹੀ ਵਿਚਾਰੀ ਹਾਂ ਮੈਂ। ਅਸੀਂ ਨਾਰੀ ਦਿਵਸ ਤੇ ਨੌਜਵਾਨ ਸ਼ਾਇਰਾਂ ਦੇ ਸਾਰਿਆਂ ਦੇ ਤੁਹਾਡੇ ਵਿਚਾਰ ਸੁਣ ਕੇ ਮੈਨੂੰ ਬਹੁਤ ਚੰਗਾ ਲੱਗਾ ਕਿ ਨਵੀਂ ਪੀੜ੍ਹੀ ਕੋਲ ਹਾਲੇ ਸਾਨੂੰ ਨਾ ਉਮੀਦ ਹੋਣ ਦੀ ਲੋੜ ਨਹੀਂ ਹੈ। ਸਾਡੀਆਂ ਬਹੁਤ ਵਧੀਆ ਸ਼ਾਇਰਾ, ਬਹੁਤ ਵਧੀਆ ਅਗਾਂਹ ਵਧੂ ਸੋਚ ਵਾਲੀਆਂ ਤੁਹਾਡੇ ਵਰਗੀਆਂ ਜ਼ਹੀਨ ਮੁਟਿਆਰਾਂ ਨੇ ਜਿਨ੍ਹਾਂ ਨੇ ਸਮਾਜ ਨੂੰ ਸੇਧ ਦੇਣੀ ਹੈ। ਤੇ ਤੁਹਾਡਾ ਸਾਰਿਆਂ ਦਾ ਇਸ ਕਵੀ ਦਰਬਾਰ 'ਚ, ਇਸ ਕਵਿਤਾ ਪਾਠ ਦੇ ਵਿੱਚ ਆਪਣੇ ਮਨ ਦੇ ਜਜ਼ਬੇ ਪੇਸ਼ ਕਰਨ ਦੇ ਵਿੱਚ ਜੋ ਯੋਗਦਾਨ ਰਿਹਾ, ਮੈਂ ਤੁਹਾਡਾ ਸਭ ਦਾ ਬਹੁਤ ਸ਼ੁਕਰੀਆ ਕਰਦੀ ਹਾਂ। ਤੇ ਤੁਹਾਨੂੰ ਸਭ ਨੂੰ ਸੁਪਨਿਆਂ ਵਾਸਤੇ ਇੱਕ ਅਸਮਾਨ ਮਿਲੇ, ਉਡਾਨ ਵਾਸਤੇ ਅਸਮਾਨ ਮਿਲੇ, ਇਸ ਦਾ ਮੈਂ ਇੱਕ ਸ਼ੁਭਇੱਛਾ ਕਰਦੀ ਹਾਂ ਕਿ ਜੋ ਤੁਸੀਂ ਆਪਣੀ ਜ਼ਿੰਦਗੀ 'ਚ ਸੁਪਨੇ ਦੇਖੇ ਨੇ ਉਹ ਤੁਹਾਡੇ ਪੂਰੇ ਹੋਣ ਤੇ ਸਾਨੂੰ ਕਦੇ ਵੀ ਦੂਜੇ ਦਰਜੇ ਦੇ ਸ਼ਹਿਰੀ ਹੋਣ ਦਾ ਨਾ ਮਾਣ ਮਿਲੇ। ਤਾਂ ਅਸੀਂ ਬਰਾਬਰਤਾ ਦੀ ਲੜਾਈ ਜਿਹੜੀ ਹੈ ਸਾਡੀ ਬਰਾਬਰਤਾ ਦੀ ਹੈ ਤੇ ਅਸੀਂ ਉਸੇ ਬਰਾਬਰਤਾ ਲਈ ਲਗਾਤਾਰ ਯਤਨਸ਼ੀਲ।
ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ। ਫਿਰ ਤੋਂ ਮੈਂ ਦੱਸਣਾ ਚਾਹਾਂਗੀ ਕਿ ਇਸ ਸਾਡੇ ਕਵੀ ਛੋਟੇ ਜਿਹੀ ਕਵਿਤਾ ਦਰਬਾਰ ਦੇ ਵਿੱਚ ਗਗਨਦੀਪ ਨੇ, ਰੂਹਾਨੀ ਵਰਮਾ ਨੇ, ਮੇਘਨਾ ਨੱਡਾ ਨੇ ਤੇ ਜਾਨਵੀ ਨੇ ਆਪਣੀਆਂ ਕਵਿਤਾਵਾਂ ਨਾਲ ਸਾਨੂੰ ਬਹੁਤ ਸਰਸ਼ਾਰ ਕੀਤਾ। ਬਹੁਤ ਵਧੀਆ ਲੱਗਿਆ ਤੇ ਆਉਣ ਵਾਲੀਆਂ ਜਿਹੜੀਆਂ ਸਾਡੇ ਪ੍ਰੋਗਰਾਮ ਨੇ, ਉਹਨਾਂ ਵਿੱਚ ਵੀ ਅਸੀਂ ਸ਼ਾਮਲ ਹੁੰਦੇ ਰਵਾਂਗੇ। ਤੇ ਹਰਫ਼ ਪੰਜਾਬੀ ਨਾਲ ਜੁੜੇ ਸਾਰੇ ਵਿਦਿਆਰਥੀ ਦਰਸ਼ਕਾਂ ਦਾ ਤੇ ਸਾਰੇ ਸਾਡੇ ਲੇਖਕ ਜਿਹੜੇ ਜਿੰਨੇ ਵੀ ਜੁੜੇ ਨੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਮੈਂ ਸ਼ੁਕਰੀਆ ਕਰਦੀ ਹਾਂ ਤੇ ਧੰਨਵਾਦ ਬੇਟਾ ਸਾਰੇ, ਬਹੁਤ ਸ਼ੁਕਰੀਆ।